ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਕਣਕ ਦੀ ਫਸਲ ਦੇ ਵਿੱਚ ਪਾਣੀ ਨੂੰ ਲੈ ਕੇ ਕਾਫੀ ਕਿਸਾਨ ਭਰਾਵਾਂ ਦੇ ਸਵਾਲ ਹੈਗੇ ਆ ਵੀ ਕਣਕ ਦੀ ਫਸਲ ਨੂੰ ਅਸੀਂ ਪਾਣੀ ਕਿੰਨੇ ਦਿਨ ਪਹਿਲਾਂ ਦੇਖੋ ਬੰਦ ਕਰੀਏ। ਅੱਜ 21 ਮਾਰਚ ਹੋ ਗਈ ਤੇ ਜਿਹੜਾ ਕਣਕਾਂ ਨੇ ਦੇਖੋ ਆਪਣਾ ਰੰਗ ਹੈ ਜਿਹੜਾ ਸੁਨਹਿਰੀ ਕਰ ਲਿਆ ਤੇ ਲਗਭਗ ਅਪ੍ਰੈਲ ਦੇ ਪਹਿਲੇ ਹਫਤੇ ਜਿਹੜੀਆਂ ਮਸ਼ੀਨਾਂ ਚੱਲ ਪੈਣਗੀਆਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਵੀ। ਤੇ ਪਾਣੀ ਲਾਉਣ ਦੇ ਜਿਹੜਾ ਲਾਸਟ ਪਾਣੀ ਆਪਾਂ ਲਾਉਂਦੇ ਹੈਗੇ ਆ, ਉਹਦਾ ਝਾੜ ਦੇ ਉੱਪਰ ਵੀ ਬੜਾ ਫਰਕ ਪੈਂਦਾ ਹੈਗਾ। ਕਈ ਵਾਰ ਕੀ ਕਰਦੇ ਆਪਾਂ, ਲਾਸਟ ਪਾਣੀ ਜ਼ਿਆਦਾ ਭਰ ਕੇ ਲਾ ਦਿੰਦੇ ਹਾਂ ਤੇ ਜਾਂ ਆਪਾਂ ਮਿਸ ਕਰ ਦਿੰਦੇ ਹਾਂ, ਹੈ ਨਾ, ਜਾਂ ਆਪਾਂ ਪਾਣੀ ਨੂੰ ਪਹਿਲਾਂ ਲਾ ਦਿੰਦੇ ਹਾਂ। ਕਹਿਣ ਦਾ ਮਤਲਬ ਵੀ ਜਿਹੜਾ ਲਾਸਟ ਪਾਣੀ ਹੈਗਾ, ਇਹ ਵੀ ਝਾੜ ਦੇ ਵਿੱਚ ਇੱਕ ਅਹਿਮ ਰੋਲ ਹੁੰਦਾ ਹੈ। ਜੇ ਇਹ ਪਾਣੀ ਦੇਖੋ ਮਿਸ ਹੋ ਗਿਆ ਤਾਂ ਵੀ ਨੁਕਸਾਨ ਹੈ, ਜਾਂ ਲੇਟ ਲੱਗ ਗਿਆ ਤਾਂ ਵੀ ਨੁਕਸਾਨ ਹੈ, ਕਿਉਂਕਿ ਕਣਕ ਨੂੰ ਜੇ ਸੋਕਾ ਲੱਗ ਜੇ, ਕਿਉਂਕਿ ਹੁਣ ਜਿਹੜਾ ਦਾਣਾ ਗਾ ਕਣਕ ਦਾ, ਇਸ ਤੋਂ ਬਾਅਦ ਦੇਖੋ ਜਿਹੜਾ ਹਾਰਡ ਹੁੰਦਾ ਹੀ ਜਾਣਾ, ਹੈ ਨਾ। ਤੇ ਹੁਣ ਲਾਸਟ ਪਾਣੀ ਮਾਰਚ ਦੇ, ਅੱਜ 21 ਮਾਰਚ ਹੋ ਗਈ, 27, 28 ਮਾਰਚ ਤੱਕ, 31 ਮਾਰਚ ਤੱਕ ਵੀ ਕਿਸਾਨ ਭਰਾ ਕਣਕਾਂ ਨੂੰ ਪਾਣੀ ਲਾਉਂਦੇ ਆ ਆਪਦੇ ਏਰੀਏ ਦੇ ਹਿਸਾਬ ਦੇ ਨਾਲ। ਵਿੱਚ ਕਿਸਾਨ ਭਰਾਵਾਂ ਨੇ ਦੇਖੋ ਹੁਣ ਹੀ ਲਾਸਟ ਪਾਣੀ ਲਾ ਤੇ ਬਈ, ਕਿਉਂਕਿ ਜਿਹੜੀਆਂ ਡਾਕਰ ਜ਼ਮੀਨਾਂ ਨੇ, ਜਿਹੜੀਆਂ 20-20, 25-25 ਦਿਨ ਜ਼ਮੀਨਾਂ ਦੀ ਦੇਖੋ ਆਪਦੀ ਸਿੱਲ ਨਹੀਂ ਖੋਂਦੀਆਂ, ਹੈ ਨਾ, ਉਹ ਕਿਸਾਨ ਭਰਾ ਜਿਹੜਾ ਪਾਣੀ ਲਾਸਟ ਪਾਣੀ ਲਾ ਚੁੱਕੇ ਨੇ ਤੇ ਪਾਣੀ ਜਿਹੜਾ ਬੰਦ ਕਰ ਚੁੱਕਿਆ। ਹੁਣ ਦੇਖੋ ਆ ਕਣਕ ਦੀ ਫਸਲ ਦਾ ਨਾ ਦਾਣਾ ਬਣਨਾ ਜਿਹੜਾ ਜਮਾਂ ਸਟਾਰਟ ਹੋ ਗਿਆ, ਸੇਫ ਬਣਨੀ ਸਟਾਰਟ ਹੋ ਗਈ। ਇਹ ਜਿਹੜਾ ਹੁਣ ਇਹ ਦੁੱਧ ਜਿਹਾ ਬਣਿਆ ਪਿਆ, ਇਸ ਤੋਂ ਬਾਅਦ ਇਹਦੇ ਵਿੱਚ ਕਰੀਮ ਜਿਹੀ ਭਰ ਜਾਣੀ ਆ, ਹੈ ਨਾ। ਇਹ ਇਸ ਤੋਂ ਬਾਅਦ ਹਾਰਡ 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 ਹੀ ਹੁੰਦਾ ਜਾਣਾ। ਤੇ ਫਿਰ ਅੱਗੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਜ਼ਿਆਦੇ ਰੇਤਲਾਪਨ ਹੈਗਾ, ਇਹ ਅੱਜ ਇੱਕ ਪਾਣੀ ਅੱਜ ਲਾਤਾ, ਉਹ 10 ਦਿਨਾਂ ਨੂੰ ਇੱਕ ਪਾਣੀ ਹੋਰ ਲਾ ਦਿੰਦੇ ਆ, ਕਿਉਂਕਿ ਆਪਦਾ ਏਰੀਆ ਦਾ ਹਿਸਾਬ ਹੁੰਦਾ। ਕੋਈ ਇਹਦਾ ਜਿਹੜਾ ਵੀ ਪੱਕਾ ਤਰੀਕਾ ਨਹੀਂ ਹੈਗਾ ਵੀ ਜੇ ਤੁਸੀਂ 20 ਮਾਰਚ ਨੂੰ ਪਾਣੀ ਲਾਤਾ, ਹੋ ਸਕਦਾ ਤੁਸੀਂ 31 ਮਾਰਚ ਨੂੰ ਲਾਉਣਾ ਪੈ ਜੇ, ਹੈ ਨਾ। ਸਾਡੇ ਏਰੀਏ ਦੇ ਵਿੱਚ ਜ਼ਮੀਨਾਂ ਜਿੱਥੇ ਡਾਕਰ ਨੇ, ਕਾਲੀ ਮਿੱਟੀ ਹੈਗੀ ਆ, ਉੱਥੇ ਲਗਭਗ 15-20 ਮਾਰਚ ਤੱਕ ਜਿਹੜਾ ਪਾਣੀ ਲਾਤਾ ਲਾਤਾ, ਉਦੋਂ ਬਾਅਦ ਉਸੇ ਹੀ ਗਿੱਲ ਦੇ ਵਿੱਚ ਜਿਹੜੀ ਕਿਸਾਨ ਭਰਾ ਕਣਕ ਵਗੈਰਾ ਵੀ ਵੱਢ ਲੈਂਦੇ। ਕੁਛ ਕੁ ਜ਼ਮੀਨਾਂ ਤਾਂ ਇਸ ਤਰ੍ਹਾਂ ਦੀਆਂ ਵੀ ਹੈਗੀਆਂ ਨੇ ਜਿੱਥੇ ਮੰਨ ਕੇ ਚਲੋ ਮੂੰਗੀ ਦਾ ਵੀ ਵਗੈਰਾ ਹੁੰਦਾ, ਉੱਥੇ ਕਿਸਾਨ ਭਰਾ ਪਾਣੀ ਆ ਜਿਹੜਾ ਮਾਰਚ ਦੇ ਲਾਸਟ ਹਫ਼ਤੇ ਲਾ ਦਿੰਦੇ ਆ ਤੇ ਕਣਕ ਅਗੇਤੀ ਵੱਢ ਕੇ ਤੇ ਉਸੇ ਗਿੱਲੇ ਦੇ ਵਿੱਚ ਵੀ ਕਈ ਵਾਰ ਕਿਸਾਨ ਭਰਾ ਕੀ ਕਰਦੇ ਆ, ਮੂੰਗੀ ਦਾ ਬੀਜ ਵਗੈਰਾ ਕਰ ਦਿੰਦੇ ਆ ਜਾਂ ਕਣਕ ਦੇ ਵੱਢ ਤੋਂ ਬਾਅਦ ਪਾਣੀ ਵਗੈਰਾ ਵੀ ਜਿਹੜਾ ਲੱਗ ਜਾਂਦਾ ਹੈਗਾ। ਤੁਸੀਂ ਨੇ ਹੁਣ ਤੱਕ ਕਣਕ ਦੀ ਫਸਲ ਦੇ ਵਿੱਚ ਜਿਹੜੇ ਕਿੰਨੇ ਪਾਣੀ ਲਾਏ ਹੈਗੇ ਆ? ਤੇ ਇਸ ਸਾਲ ਜਿਹੜਾ ਹੁਣ ਦਾ ਮੌਸਮ ਹੈ, ਮੌਸਮ ਜਿਹੜਾ ਇੱਕੋ ਲਖਤ ਜਿਹੜਾ ਬਦਲਿਆ ਹੋਇਆ ਨਾ, ਵੀ ਪਹਿਲਾਂ ਜਿਹੜਾ ਬਾਰਿਸ਼ ਵਗੈਰਾ ਪਈ ਹੈਗੀ ਹੈ, ਕੁਛ ਕੁ ਏਰੀਏ ਦੇ ਵਿੱਚ ਗੜੇਮਾਰੀ ਦੇ ਨਾਲ ਕਣਕ ਦੀ ਫਸਲ ਦਾ ਜਿਹੜਾ ਨੁਕਸਾਨ ਵੀ ਹੋਇਆ ਹੈਗਾ ਅਤੇ ਕੁਛ ਕੁ ਏਰੀਏ ਦੇ ਵਿੱਚ ਬਾਰਿਸ਼ ਸੀ, ਕੁਛ ਕੁ ਏਰੀਏ ਦੇ ਵਿੱਚ ਜ਼ਿਆਦਾ ਜਿਹੜੀ ਹਨੇਰੀ ਜ਼ਿਆਦਾ ਸੀਗੀ। ਕਣਕਾਂ ਵਗੈਰਾ ਜਿਹੜੀਆਂ ਡਿੱਗੀਆਂ ਵੀ ਨੇ, ਚਾਹੇ ਕੋਈ ਬੌਨੇ ਕੱਦ ਦੀ ਵਰਾਇਟੀ ਸੀ, ਚਾਹੇ ਕੋਈ ਲੌਂਗ ਕੱਦ ਵਾਲੀ ਵਰਾਇਟੀ ਸੀ, ਉਹ ਵਰਾਇਟੀਆਂ ਨੇ ਜਿਹੜਾ ਗੇੜਾ ਜਾਂ ਇੱਕ ਵਾਰੀ ਜ਼ਰੂਰ ਖਾਧਾ। ਕੋਈ ਜ਼ਿਆਦਾ ਉਹਦੇ ਵਿੱਚ ਝਾੜ ਦੇ ਵਿੱਚ ਅੰਤਰ ਜਿਹੜਾ ਨਹੀਂ ਹੁੰਦਾ, ਪਰ ਜਿਹੜਾ ਲਾਸਟ ਪਾਣੀ ਹੈ ਇਹ ਅਹਿਮ ਰੋਲ ਰੱਖਦਾ ਆਪਣੀ ਕਣਕ ਦੀ ਫਸਲ ਦਾ ਝਾੜ ਵਧਾਉਣ ਦੇ ਲਈ, ਕਿਉਂਕਿ ਜੇ ਪਾਣੀ ਪਹਿਲਾਂ ਲੱਗ ਗਿਆ ਜਾਂ ਲੇਟ ਲੱਗ ਗਿਆ ਨਾ, ਫਿਰ ਦਾਣੇ ਦੇ ਵਿੱਚ ਜਿਹੜਾ ਸਹੀ ਜੋ ਦਾਣੇ ਦੇ ਵਿੱਚ ਜੋ ਸਹੀ ਪ੍ਰੋਟੀਨ ਬਣਨਾ ਹੈਗਾ, ਸਹੀ ਜੋ ਟਾਈਮ ਦੇ ਲਈ ਤਿਆਰ ਹੋਣਾ ਹੈਗਾ, ਦਾਣਾ ਪਿਚਕਣਾ ਕਾਰਨ ਜੇ ਪਾਣੀ ਪਹਿਲਾਂ ਜਾਂ ਪਾਣੀ ਲੇਟ ਲੱਗ ਗਿਆ ਤਾਂ ਦਾਣੇ ਦੇ ਵਿੱਚ ਵਜਨ ਸਹੀ ਨਹੀਂ ਬਣਨਾ, ਦਾਣੇ ਦੀ ਕੁਆਲਿਟੀ ਹੈ ਜਿਹੜੀ ਉਹ ਸਹੀ ਨਹੀਂ ਬਣਨੀ, ਕਿਉਂਕਿ ਦਾਣੇ ਦੀ ਸਹੀ ਕੁਆਲਿਟੀ ਬਣਾਉਣ ਦੇ ਨਾਲ ਹੀ ਝਾੜ ਦਾ ਫਰਕ ਪੈਂਦਾ ਹੈਗਾ। ਅਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਪਦਾ ਬਈ ਏਰੀਆ ਦੇਖ ਲਓ, ਤੁਸੀਂ ਆਪਦੀ ਜ਼ਮੀਨ ਦੇਖ ਲਓ, ਆਪਦਾ ਏਰੀਆ ਦੇਖ ਲਓ ਵੀ ਸਾਡੇ ਏਰੀਏ ਵਿੱਚ ਕਿੰਨੀ ਕੁ ਸੇਮ ਹੈਗੀ ਆ, ਜ਼ਮੀਨਾਂ ਕਿੰਨੀਆਂ ਕੁ ਰੇਸੀਲੀਆਂ ਹੈਗੀਆਂ ਨੇ ਅਤੇ ਜ਼ਮੀਨਾਂ ਕਿੰਨੀਆਂ ਕੁ ਜਿਹੜੀਆਂ ਡਾਕਰ ਹੈਗੀਆਂ ਨੇ, ਜਿਹਦੇ ਨਾਲ ਸਾਡਾ ਇਸ ਪਾਣੀ ਦੇ ਨਾਲ ਕੰਮ ਚੱਲ ਸਕਦਾ। ਅਤੇ ਵੈਸੇ ਤਾਂ ਹੁਣ 90% ਏਰੀਏ ਦੇ ਵਿੱਚ ਲਾਸਟ ਪਾਣੀ ਮਾਰਚ ਦੇ ਦੂਜੇ ਹਫ਼ਤੇ, ਤੀਜੇ ਹਫ਼ਤੇ, ਚੌਥੇ ਹਫ਼ਤੇ ਲਾਸਟ ਪਾਣੀ ਜਿਹੜਾ ਲੱਗ ਜਾਂਦਾ। ਇਸ ਤੋਂ ਬਾਅਦ ਜਿਹੜੇ ਕਿਸਾਨ ਭਰਾ ਹੈਗੇ ਆ, ਕੋਈ ਵੀ ਪਾਣੀ ਲਾਉਣ ਦੇ ਲਈ ਕੋਈ ਵੀ ਜਿਹੜਾ ਫੈਸਲਾ ਨਹੀਂ ਲੈਂਦੇ। ਕਈ ਵਾਰ ਨਾ ਦੇਖੋ ਹਰ ਸਾਲ ਹੀ ਹੁੰਦਾ, ਜਿਵੇਂ ਲਾ ਲਓ ਹੁਣ ਮਾੜੀ ਮੋਟੀ ਅੱਗੇ ਵੀ ਮੌਸਮ ਦੇ ਵਿੱਚ ਤਬਦੀਲੀ ਦੱਸ ਰਹੇ ਹੈਗੇ 31 ਮਾਰਚ ਤੋਂ ਪਹਿਲਾਂ ਪਹਿਲਾਂ ਕਿਤੇ ਨਾ ਕਿਤੇ ਏਰੀਏ ਦੇ ਵਿੱਚ ਜਿਹੜੀ ਬਾਰਿਸ਼ ਵਗੈਰਾ ਵੀ ਦੇਖੋ ਪੈ ਸਕਦੀ, ਕਿਉਂਕਿ ਹਲਕੀ ਫੁਲਕੀ ਬਾਰਿਸ਼ ਹੁੰਦੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਕਿਤੇ ਵੀ ਤੁਸੀਂ ਪਾਣੀ ਲਾਉਣਾ ਹੈਗਾ ਤਾਂ ਚੁੱਪ ਕਰਕੇ ਆਪਦੀ ਫਸਲ ਨੂੰ ਪਾਣੀ ਹਲਕਾ ਫੁਲਕਾ ਜਿੰਨਾ ਕੁ ਵੀ ਤੁਸੀਂ ਦੇਣਾ ਹੈਗਾ, ਉਨਾ ਕੁ ਪਾਣੀ ਜਿਹੜਾ ਕਣਕ ਦੀ ਫਸਲ ਨੂੰ ਦੇ ਦਿਓ। ਐਵੇਂ ਇਹ ਨਾ ਸੋਚੋ ਵੀ ਕਿਤੇ ਬਾਰਿਸ਼ ਪੈ ਜੂ, ਬਾਰਿਸ਼ ਨਾਲ ਸਰ ਜੂ। ਮੈਂ ਤੁਹਾਨੂੰ ਵਾਰੀ ਵਾਰੀ ਇਹ ਗੱਲ ਕਹਿਣਾ ਵੀ ਪਾਣੀ ਮਿਸ ਕਰਿਆ ਵੀ ਮਾੜਾ, ਪਾਣੀ ਲੇਟ ਕਰਿਆ ਵੀ ਮਾੜਾ, ਪਾਣੀ ਜਿਹੜਾ ਆਪਾਂ ਚੜ੍ਹਾ ਕੇ ਲਾਉਂਦੇ ਸੋਕਾ ਲਵਾਉਣਾ ਵੀ ਮਾੜਾ। ਕਈ ਵਾਰ ਨੀਵੀਆਂ ਦੌਗੀਆਂ ਹੁੰਦੀਆਂ ਨੇ, ਜ਼ਮੀਨ ਦੇ ਵਿੱਚ ਉੱਚੀ ਨੀਵੀਂ ਹੁੰਦੀ ਹੈ, ਆਪਾਂ ਦੌਗੀਆਂ ਦੇ ਵਿੱਚ ਜ਼ਿਆਦਾ ਭਰ ਕੇ ਲਾ ਦਿੰਦੇ ਹਾਂ, ਫਿਰ ਦੌਗੀਆਂ ਨੇ ਜਿਹੜੀਆਂ ਸੋਕਾ ਮੰਨ ਜਾਂਦੀਆਂ ਨੇ। ਦੌਗੀਆਂ ਦੇ ਵਿੱਚ ਕੀ ਹੁੰਦਾ ਨਾ, ਫਿਰ ਜਿਹੜਾ ਦਾਣਾ ਹੁੰਦਾ, ਦਾਣਾ ਪੂਰਾ ਨਹੀਂ ਬਣਦਾ, ਸਾਈਜ਼ ਪੂਰਾ ਨਹੀਂ ਬਣਦਾ, ਜਿਹੜਾ ਫੋਕਾ ਦਾਣਾ ਨਿਕਲ ਜਾਂਦਾ, ਬਰੀਕ ਦਾਣਾ ਜੀਰੇ ਵਰਗਾ ਦਾਣਾ ਬਣ ਜਾਂਦਾ ਅਤੇ ਉਹ ਤੋਂ ਬਾਅਦ ਜਿਹੜਾ ਕਣਕ ਦਾ ਫਸਲ ਦਾ ਝਾੜ ਹੁੰਦਾ, ਝਾੜ ਘਟਣਾ ਸਟਾਰਟ ਹੋ ਜਾਂਦਾ। ਫਿਰ ਸੋਚਦੇ ਹਾਂ ਯਾਰ ਵੀ ਪਤਾ ਨਹੀਂ ਆਪਾਂ ਪਾਣੀ ਲੇਟ ਲਾ ਤਾ ਹੈ ਨਾ, ਵੀ ਪਤਾ ਨਹੀਂ ਆਪਾਂ ਤੋਂ ਪਾਣੀ ਘੱਟ ਲੱਗ ਗਏ। ਫਿਰ 100 ਸਵਾਲ ਬਣਾਏ ਜਾਂਦੇ ਆ, ਫਿਰ ਕਿਹਾ ਜਾਂਦਾ ਯਾਰ ਵੀ ਇਸ ਵਾਰ ਮੌਸਮ ਵੀ ਬਈ ਚੰਗਾ ਨਹੀਂ ਸੀਗਾ।
ਮੌਸਮ ਦਾ ਵੀ ਸਾਥ ਜ਼ਰੂਰੀ ਹੈਗਾ ਅਤੇ ਆਪਣੀ ਮੈਨੇਜਮੈਂਟ ਦਾ ਵੀ ਸਾਥ ਜ਼ਰੂਰੀ ਹੈਗਾ। ਮੇਨ ਹੁਣ ਪਾਣੀ ਹੀ ਹੈਗਾ, ਹੋਰ ਆਪਾਂ ਕੁਛ ਨਹੀਂ ਕਰ ਸਕਦੇ। ਕੋਈ ਫੰਗੀਸਾਈਡ ਨਹੀਂ ਕਰਨਾ, ਦੇਖੋ ਕੋਈ NPK ਦਾ ਟਾਈਮ ਨਹੀਂ ਹੈਗਾ, ਕੋਈ ਆਪਣਾ ਤੇਲੇ ਵਾਲੀ ਸਪਰੇਅ ਕਰਨ ਦਾ ਟਾਈਮ ਨਹੀਂ ਹੈਗਾ। ਪਾਣੀ ਲਾਉਣ ਦਾ ਸਮਾਂ ਆਪਦਾ ਵਿਚਾਰ ਲਓ, ਆਪਦੇ ਖੇਤ ਦੇ ਹਿਸਾਬ ਦੇ ਨਾਲ, ਆਪਦੇ ਏਰੀਏ ਦੇ ਹਿਸਾਬ ਦੇ ਨਾਲ ਜਿਹੜਾ ਪਾਣੀ ਵਗੈਰਾ ਲਾਉਣਾ ਹੈਗਾ। ਅਤੇ ਮੇਰਾ ਏਰੀਆ ਕੁਛ ਹੋਰ ਹੈਗਾ ਹੈ ਨਾ, ਬਠਿੰਡਾ ਏਰੀਆ ਕੁਛ ਹੋਰ ਹੈਗਾ, ਬਠਿੰਡੇ ਤੋਂ ਅੱਗੇ ਚਲੇ ਜਾਓ ਕੁਛ ਹੋਰ ਹੈ। ਅਲੱਗ ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੀ ਧਰਤੀ ਹੈਗੀ ਆ, ਉਹਦੇ ਹੀ ਹਿਸਾਬ ਦੇ ਨਾਲ ਜਿਹੜਾ ਕਣਕ ਦੀ ਫਸਲ ਦੇ ਵਿੱਚ ਪਾਣੀ ਲੱਗਦਾ ਹੈਗਾ, ਉਸੇ ਹੀ ਹਿਸਾਬ ਦੇ ਨਾਲ ਕਣਕ ਦੀ ਫਸਲ ਜਿਹੜੀ ਕੱਟੀ ਜਾਂਦੀ ਹੈਗੀ ਆ। ਧੰਨਵਾਦ।